ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ INDIA NEWS PUNJAB। ਲੋਕਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਹਰ ਇੱਕ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਚੁੱਕਾ ਹੈ। ਅਸੀਂ ਖੜੇ ਹਾਂ ਜੀ jaito ਟੈਕਸੀ ਸਟੈਂਡ ਦੇ ਵਿੱਚ। ਆਪਾਂ ਰਾਇ ਲੈਂਦੇ ਵੀ ਕਿਹੋ ਜਿਹਾ ਉਮੀਦਵਾਰ ਚਾਹੁੰਦੇ ਆ। ਵੀਰ ਜੀ, ਕੀ ਕਹਿਣਾ ਚਾਹੋਗੇ, ਕਿਹੋ ਜਿਹਾ ਉਮੀਦਵਾਰ ਆਪਾਂ ਨੂੰ ਜਿਹੜਾ ਚਾਹੀਦਾ ਹੈਗਾ?
ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਵੀ ਜਿਹੜਾ ਵੀ ਹੁਣ ਲੋਕਸਭਾ ਦਾ ਇਲੈਕਸ਼ਨ ਸਿਰ ਤੇ ਹੈ ਜੀ, ਠੀਕ ਹੈ ਜੀ, ਇਹ ਚਾਹੁੰਦੇ ਆ ਵੀ ਵਧੀਆ ਤੋਂ ਵਧੀਆ ਵੀ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਜਿਹੜਾ ਕੈਂਡੀਡੇਟ ਤੁਹਾਨੂੰ ਵਧੀਆ ਲੱਗਦਾ, ਠੀਕ ਹੈ, ਜਿਹੜਾ ਕੋਈ ਵਧੀਆ ਆਪਣੇ ਲੋਕਸਭਾ ਦੇ ਵਿੱਚ ਵੀ ਪੰਜਾਬ ਦੇ ਮੁੱਦਿਆਂ ਬਾਰੇ ਗੱਲ ਕਰੂਗਾ, ਜਾਂ ਜਿਵੇਂ ਲੈ ਲਓ ਜੀ jaito ਦੀ ਗੱਲ ਕਰ ਲਓ, jaito ਦੇ ਵਿੱਚ ਸਾਡੇ ਮੁਹੰਮਦ ਸਦੀਕ ਜੀ ਪਹਿਲਾਂ ਐਮਪੀ ਰਹੇ ਆ ਜੀ, ਠੀਕ ਹੈ ਜੀ, ਪਰ ਉਹਨਾਂ ਨੇ ਕੁਛ ਨਹੀਂ ਸਵਾਰਿਆ ਜੀ।
ਬਿਲਕੁਲ ਜੀ। ਬਿਲਕੁਲ ਜੀ।
jaito ਦੇ ਵਿੱਚ ਸੀਵਰੇਜ ਦਾ ਬਹੁਤ ਬੁਰਾ ਹਾਲ ਆ। ਆਹ ਸਾਡਾ ਟੈਕਸੀ ਸਟੈਂਡ ਹੈ ਜੀ, ਇਹਦੇ ਵਿੱਚ ਜਦੋਂ ਬਾਰਿਸ਼ ਆਉਂਦੀ ਹੈ ਜੀ ਪਾਣੀ ਨਾਲ ਪੂਰਾ ਭਰ ਜਾਂਦਾ ਜੀ, ਫਿਰ ਸਾਨੂੰ ਹਫ਼ਤਾ ਹਫ਼ਤਾ ਸਾਡੇ ਤੋਂ ਵੜਿਆ ਨਹੀਂ ਜਾਂਦਾ ਇੱਥੇ ਜੀ।
ਬਿਲਕੁਲ ਜੀ।
ਠੀਕ ਹੈ ਜੀ। ਪਹਿਲਾਂ ਸਾਨੂੰ ਉਹ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਖੜ੍ਹਦੇ ਸੀਗੇ, ਉੱਥੋਂ ਵੀ ਕੁਝ ਕੁ ਬੰਦਿਆਂ ਨੇ ਉਹਦੇ ਤੇ ਕਬਜ਼ਾ ਕਰਕੇ ਤੇ ਸਾਨੂੰ ਉੱਥੋਂ ਬਾਹਰ ਕੱਢ ਦਿੱਤਾ ਜੀ। ਇਹ ਵੀ ਸਦੀਕ ਹੋਰਾਂ ਦੀ ਦੇਣ ਹੈ ਜੀ ਸਾਨੂੰ, ਜੋ ਅੱਜ ਅਸੀਂ ਇੱਥੇ ਡੂੰਘੇ ਥਾਂ ਦੇ ਵਿੱਚ ਖੜ੍ਹੇ ਹਾਂ ਜੀ।
ਬਿਲਕੁਲ ਬਿਲਕੁਲ ਖੜੇ ਹੈਗੇ।
ਠੀਕ ਹੈ ਜੀ। ਬਾਕੀ ਰਹੀ ਗੱਲ ਆ ਜੀ, ਨਸ਼ਿਆਂ ਦਾ ਬਹੁਤ ਜ਼ੋਰ ਪੈ ਚੁੱਕਾ ਜੀ, ਜਾਣੀ ਕਿ ਪਾਸੇ ਆਸੇ ਤਾਂ ਕੀ ਆਪਣੇ ਹਲਕੇ jaito ਦੇ ਵਿੱਚ ਹੀ ਅਸੀਂ ਵੇਖਦੇ ਹਾਂ ਰੋਜ਼ ਦਿਹਾੜੀ ਬਹੁਤ ਨਸ਼ੇ ਦੀ ਵਿਕਰੀ ਹੋਈ। ਹਰੇਕ ਸਰਕਾਰ, ਕੋਈ ਵੀ ਸਰਕਾਰ ਆਉਂਦੀ ਆ ਤਾਂ ਉਹ ਪਹਿਲਾਂ ਨਸ਼ੇ ਦੇ ਮੁੱਦੇ ਬਾਰੇ ਗੱਲ ਕਰਦੀ ਆ ਵੀ ਨਸ਼ੇ ਬੰਦ ਕੀਤੇ ਜਾਣਗੇ, ਪਰ ਨਸ਼ੇ ਬੰਦ ਨਹੀਂ ਹੋਏ। ਇਹ ਸਰਕਾਰ ਦੇ ਵਿੱਚ ਵੀ ਉਸ ਤੋਂ 4 ਗੁਣਾ ਨਸ਼ੇ ਵਧੇ ਆ ਜੀ, ਘਟੇ ਨਹੀਂ ਗੇ ਜੀ। ਅਸੀਂ ਚਾਹੁੰਦੇ ਆ ਵੀ ਇਹੋ ਜਿਹਾ ਕੋਈ ਫਰੀਦਕੋਟ ਲੋਕਸਭਾ ਹਲਕੇ ਦੇ ਵਿੱਚ ਐਮਪੀ ਆਵੇ ਬਣੇ, ਜਿਹੜਾ ਕਿ ਲੋਕਾਂ ਦੀ ਮਸਲੇ ਆ ਜਿਹੜੇ ਉਹ ਹੱਲ ਹੋ ਸਕਣ ਜੀ। ਤੇ
ਫਿਰ ਕੀ ਲੱਗਦਾ ਕੌਣ ਬਾਜੀ ਮਾਰੇਗਾ ਇਸ ਟਾਈਮ?
ਬਾਜੀ ਤਾਂ ਦੇਖੋ ਜੀ ਹਜੇ ਪੂਰੀ ਤਰ੍ਹਾਂ ਜੀ ਜਿਹੜਾ ਚੋਣ ਅਖਾੜਾ ਭਖਿਆ ਨਹੀਂ ਗਿਆ ਜੀ, ਹਜੇ ਸਾਰੇ ਕੈਂਡੀਡੇਟਾਂ ਦਾ ਉਹਨਾਂ ਪੂਰਾ ਉਹ ਹੋ ਨਹੀਂ ਰਿਹਾ ਜੀ ਚੋਣ ਪ੍ਰਚਾਰ।
ਬਿਲਕੁਲ।
ਠੀਕ ਹੈ ਜੀ, ਤੇ ਹਜੇ ਤਾਂ ਇਹਦੇ ਬਾਰੇ ਕੋਈ ਕਹਿ ਨਹੀਂ ਸਕਦੇ ਗੇ ਜੀ।
ਹੰਸਰਾਜ ਹੰਸ ਦਾ ਬੜਾ ਵਿਰੋਧ ਹੋ ਰਿਹਾ ਹੈਗਾ, ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਹੰਸਰਾਜ ਜੀ ਇੱਕ ਪਹਿਲਾਂ ਉਹ ਦਿੱਲੀ ਦੇ ਵਿੱਚ ਐਮਪੀ ਸੀਗੇ ਜੀ, ਠੀਕ ਹੈ ਜੀ।
ਬਿਲਕੁਲ ਜੀ।
ਉਸ ਦਾ ਵਿਰੋਧ ਹੋ ਰਿਹਾ ਜੀ ਸਿਰਫ ਮੋਦੀ ਜੀ ਕਰਕੇ, ਵੀ ਮੋਦੀ ਜੀ ਨੇ ਕਿਸਾਨਾਂ ਨੂੰ ਦੇ ਨਾਲ ਵੀ ਉਹ ਜਿਹੜੇ 3 ਕਾਨੂੰਨ ਸੀਗੇ ਉਹ ਪਾਸ ਕਰਤੇ, ਉਹ ਕਿਸਾਨਾਂ ਦੇ ਵਿਰੁੱਧ ਸੀ।
ਬਿਲਕੁਲ ਜੀ।
ਠੀਕ ਹੈ ਜੀ। ਪਰ ਹੰਸਰਾਜ ਜੀ ਇੱਕ ਵਧੀਆ ਬੰਦੇ ਆ ਜੀ, ਵਧੀਆ ਇਨਸਾਨ ਆ, ਕੋਈ ਐਸੀ ਗੱਲ ਨਹੀਂ ਹੈਗੀ ਗੀ। ਠੀਕ ਆ। ਅਸੀਂ ਤਾਂ ਕਹਿੰਦੇ ਆ ਵੀ ਪਹਿਲਾਂ ਕਾਂਗਰਸ ਦੇ ਵੀ ਇੱਥੋਂ ਕੈਂਡੀਡੇਟ ਜਿੱਤ ਕੇ ਗਏ ਆ, ਠੀਕ ਹੈ ਜੀ, ਅਕਾਲੀ ਦਲ ਦੇ ਵੀ ਜਿੱਤ ਕੇ ਗਏ ਆ, ਤੇ ਹੁਣ ਝਾੜੂ ਦੀ ਸਰਕਾਰ ਆ ਜੀ। ਪਰ ਸਾਨੂੰ ਇਹਨਾਂ ਤਿੰਨਾਂ ਚੋਂ ਸਾਨੂੰ ਤਾਂ ਕੁਛ ਲੱਗੇ ਨਹੀਂ, ਅਸੀਂ ਆਨੇ ਚਲੋ ਹੰਸਰਾਜ ਜੀ ਨੂੰ ਵੀ ਇੱਕ ਵਾਰ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ। ਠੀਕ ਹੈ ਜੀ।
ਬੀਜੇਪੀ ਦੀ ਸਰਕਾਰ ਪੱਕੀ ਆ ਜੀ, ਸਰਵੇਖਣ ਦੇ ਮੁਤਾਬਕ ਵੀ ਜਿਹੜੀ ਆਉਣ ਵਾਲੀ ਸਰਕਾਰ ਆ ਦੁਬਾਰਾ ਫਿਰ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ। ਅਗਰ ਪ੍ਰਧਾਨ ਮੰਤਰੀ ਮੋਦੀ ਜੀ ਬਣਦੇ ਆ ਤੇ ਹੰਸਰਾਜ ਜੀ ਇੱਥੋਂ ਜਿੱਤਦੇ ਆ ਤੇ ਫਰੀਦਕੋਟ ਜ਼ਿਲ੍ਹੇ ਦੀ ਜਿਹੜੀ ਆ ਵੀ ਨੁਹਾਰ ਬਦਲੀ ਜਾਊਗੀ ਜੀ, ਮੰਤਰੀ ਬਣਨਗੇ ਹੰਸਰਾਜ ਜੀ। ਤੇ ਅਸੀਂ ਵੀ ਚਾਹੁੰਦੇ ਆ ਵੀ ਇੱਕ ਵਾਰ ਤਾਂ ਚਲੋ ਵੀ ਮੌਕਾ ਮਿਲ ਜੇ ਜੀ।
ਬਿਲਕੁਲ, ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਇਹਨਾਂ ਦਾ ਇਹੀ ਕਹਿਣਾ ਕਿ ਵੀ ਮਤਲਬ ਕਿ ਜਿਹੜਾ ਕਿ ਬੀਜੇਪੀ ਦੀ ਸੈਂਟਰ ਦੇ ਵਿੱਚ ਸਰਕਾਰ ਹੈ, ਹੁਣ ਵੀ ਹੰਸਰਾਜ ਹੰਸ ਜੇ ਬਣਦੇ ਆ ਤਾਂ ਨੁਹਾਰ ਬਦਲ ਜੂਗੀ। ਕੀ ਲੱਗਦਾ ਵੀ ਨੁਹਾਰ ਬਦਲ ਜੂਗੀ ਫਰੀਦਕੋਟ ਦੀ?
ਮਿਲਣੀ ਤਾਂ ਚਾਹੀਦੀ ਹੈ ਐਤਕੀ ਜੀ।
ਜੀ।
ਹਾਂਜੀ।
ਜੇ ਗੱਲ ਆਮ ਆਦਮੀ ਪਾਰਟੀ ਦੀ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਵੀ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਹਨ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਰਮਜੀਤ ਅਨਮੋਲ ਨੂੰ?
ਹਜੇ ਦੇਖਿਆ ਤਾਂ ਹੈ ਨਹੀਂ, ਇਹ ਤਾਂ ਲਸ਼ਕਰ ਵੀ ਨਹੀਂ ਸੁਣਿਆ ਉਹਦਾ ਕਿਤੇ ਜੀ, ਇੱਥੇ ਵੇਖਿਆ ਵੀ ਨਹੀਂ ਹੋਈ ਤੇ ਵੇਖਿਆ ਨਹੀਂ।
jaito ਦੇ ਵਿੱਚ ਕੋਈ ਆਏ ਨਹੀਂ, ਕੋਈ ਵਿਚਰੇ ਨਹੀਂ ਗਏ।
ਆਏ ਨਹੀਂ, ਨਹੀਂ ਆਇਆ ਜੀ, ਨਹੀਂ ਆਇਆ।
ਜਿਹੜੇ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਆ, ਕਿਸ ਤਰ੍ਹਾਂ ਲੱਗਦਾ ਹੈ ਤੁਹਾਨੂੰ ਭਗਵੰਤ ਮਾਨ ਸਰਕਾਰ ਤੋਂ?
ਇਹ ਤਾਂ ਝੂਠੇ ਹੀ ਲੱਗਦੇ ਆ ਜੀ।
ਝੂਠੇ ਲੱਗ ਰਹੇ ਆ, ਕੋਈ ਖਰੇ ਨਹੀਂ ਉਤਰੇ।
ਹਾਂਜੀ, ਨਹੀਂ ਖਰੇ ਉਤਰੇ।
ਉਹ ਤਾਂ ਕਹਿੰਦੇ ਅਸੀਂ ਜੀ ਬੱਸ ਸਫਰ ਫ੍ਰੀ ਕਰਤਾ ਜੀ, ਅਸੀਂ ਮਤਲਬ ਕਿ ਜਿਹੜਾ ਹੈਗਾ ਆਟਾ ਦਾਲ ਸਕੀਮ ਦੇ ਰਹੇ ਹਾਂ ਜੀ।
ਕੁਛ ਨਹੀਂ ਮਿਲਦਾ ਜੀ। ਪਹਿਲਾਂ ਮਿਲਦੀ ਸੀ 30 ਕਿਲੋ ਕਣਕ ਜੀ, ਉਹ ਵੀ ਬੰਦ ਹੋ ਗਈ ਹੁਣ।
ਬੰਦ ਹੋ ਗਈ ਜੀ ਉਹ ਵੀ ਹੁਣ ਬੰਦ ਹੋ ਗਈ ਹੈ
ਅੱਛਾ ਜੀ,
ਹਾਂ,
ਸਰਕਾਰ, ਹਾਂ ਬੰਦ ਹੋ ਗਈ। ਦੋ
ਉਹ ਤਾਂ ਕਹਿੰਦੇ ਅਸੀਂ ਬੱਸ ਸਫਰ ਕਰਤਾ, ਘਰ ਘਰ ਨੌਕਰੀ ਦੇਤੀ
ਡੱਕਾ ਨਹੀਂ ਦਿੱਤਾ ਜੀ।
ਇਹਦਾ ਕੰਮ ਖਰਾਬ ਕਰਤਾ ਜੀ ਇਹਨਾਂ ਨੇ।
ਹਾਂਜੀ,
ਜੀ। ਇਹਨਾਂ ਦਾ ਇਹੀ ਕਹਿਣਾ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈਗਾ ਇਕੱਲੇ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਆ। ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਭਾਈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਸ ਤਰ੍ਹਾਂ ਲੱਗ ਰਿਹਾ, ਕਿਹੋ ਜਿਹਾ ਦੇਖਦੇ ਹੋ ਤੁਸੀਂ?
ਹੈ ਜੀ।
ਕਿਹੋ ਜਿਹਾ ਦੇਖਦੇ ਹੋ, ਕੀ ਗੱਲਬਾਤ ਹੈ?
ਆਮ ਪਾਰਟੀ ਦਾ ਸਰਕਾਰ ਬੇਕਾਰ ਆ ਜੀ।
ਬੇਕਾਰ ਹੈ, ਕਿਉਂ ਬੇਕਾਰ ਹੈ?
ਹਾਂਜੀ, ਕੋਈ ਕੰਮ ਹੀ ਨਹੀਂ ਕਰਦੀ ਜੀ ਇਹ। ਇਧਰੋਂ ਵਧੀਆ ਇੱਕ ਭਾਜਪਾ ਦੀ ਸਰਕਾਰ ਆ ਜੇ, ਕੰਮ ਵਧੀਆ ਬਣ ਜੇ ਫਰੀਦਕੋਟ ਹਲਕੇ ਦਾ, ਹੰਸਰਾਜ ਜਿੱਤ ਜੇ ਜੀ, ਆਪਾਂ ਤਾਂ ਕਹਿੰਦੇ ਆ।
ਬਿਲਕੁਲ ਵੀ ਹੰਸਰਾਜ ਤੇ ਪੂਰੀ ਉਮੀਦ ਹੈ ਵੀ ਜੇ।
ਹਾਂਜੀ ਹਾਂ, ਹੰਸਰਾਜ ਜਿੱਤੂਗਾ ਜੀ। ਪਿੰਡਾਂ 'ਚ ਵੋਟ ਬਹੁਤ ਪਊ ਇਹਨਾਂ ਹੰਸਰਾਜ ਨੂੰ।
ਬਿਲਕੁਲ ਬਿਲਕੁਲ।
ਹਾਂਜੀ।
ਆਓ ਆਪਾਂ ਹੋਰ ਵੀ। ਬਾਈ ਜੀ, ਕੀ ਲੱਗਦਾ ਵੀ ਹਾਂ, ਇਹ ਕਹਿੰਦੇ ਵੀ ਹੰਸਰਾਜ ਜਿੱਤ ਜੇ ਤਾਂ ਜ਼ਿਆਦਾ ਵਧੀਆ ਹੋਊਗਾ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ?
ਇਹ ਵਧੀਆ ਜੀ।
ਹੂੰ
ਇੱਥੇ ਜੀ ਆਪਣੇ ਜੀ ਸਰਕਾਰੀ ਹਸਪਤਾਲ 'ਚ ਜੀ ਕਾਂਗਰਸ ਆ ਗਈ ਜੀ, ਅਕਾਲੀ ਆ ਗਏ, ਇੱਥੇ ਡਾਕਟਰ ਚਾਹੀਦਾ ਨਹੀਂ ਆਇਆ ਜੀ।
ਹੂੰ
ਇੱਥੇ ਜਦੋਂ ਕੋਈ ਜੀ ਕਰਦੇ ਆ, ਰੈਫਰ ਕਰਦੇ ਆ।
ਹੂੰ
ਨਾ ਆਪਣੇ ਇੱਥੋਂ ਦੇ ਜਿੰਨੇ ਵੀ ਮਿਲ ਕੇ ਲੀਡਰ ਆ ਮੰਡੀ ਦੇ ਜੀ, ਇਹ ਆਪ ਗਰੀਬਾਂ ਵਾਸਤੇ ਸੋਚਦੇ ਨਹੀਂ ਜੀ, ਨਾ ਸੋਚਦੇ।
ਹੂੰ ਕੋਈ ਨਹੀਂ ਸੋਚਦਾ ਗਾ।
ਸਾਡੇ ਆ ਮਿਲ ਕੇ ਮੈਂ ਥਲੋਲਾ ਕੋਠਾਂ ਦਾ ਪੰਚਾਇਤ ਮੈਂਬਰ ਆ ਜੀ, ਉੱਥੇ ਕੋਈ ਨਾ ਕੋਈ ਲੀਡਰ, ਨਾ ਕੋਈ ਸ਼ੈਪ, ਨਾ ਗਰੀਬਾਂ ਦਾ ਉੱਥੇ ਸੁਣਵਾਈ ਹੈ ਤੇ ਨਾ ਕੋਈ ਸੁਣਦਾ ਜੀ।
ਹੂੰ ਬਿਲਕੁਲ।
ਇਹ ਚੀਜ਼ ਹੈ ਜੀ। ਸੋ ਸਾਨੂੰ
ਜੇ ਸੀਵਰੇਜ ਦੀ ਸਮੱਸਿਆ ਦਾ ਕੋਈ ਹੱਲ ਹੋਇਆ jaito ਦੇ ਵਿੱਚ?
ਨਹੀਂ ਹੋਇਆ ਜੀ। ਇਹਦਾ ਸੜਕਾਂ ਹੀ ਦੇਖ ਲਓ ਜੀ, ਟੁੱਟੀਆਂ ਪਈਆਂ, ਸਾਰਾ ਬਾਜ਼ਾਰ ਸਮਝ ਲਓ ਵੀ ਮੁਕਤਸਰ ਰੋਡ ਬੇਕਾਰ ਹੋਇਆ ਪਿਆ ਜੀ।
ਹੋਰ ਕੀ? ਹੂੰ ਹੂੰ
ਜੇ ਹੁਣ ਜੇ ਕੋਈ ਪੇਸ਼ੈਂਟ ਲੈ ਕੇ ਆਉਂਦੀ, ਐਂਬੂਲੈਂਸ ਲੈ ਕੇ ਵੀ ਆਉਂਦੀ ਆ, ਉਹ ਤੇਜ਼ ਚਲਾਉਂਦੇ, ਉਹਦੇ ਵਿਚਾਰਾ ਪਤਾ ਨਹੀਂ ਕਿੰਨਾ ਕੁ ਸੀਰੀਅਸ ਹੁੰਦਾ, ਫਿਰ ਉਹ ਪ੍ਰੋਬਲਮ ਚ ਆ ਜਾਂਦਾ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਵੀ ਜਦੋਂ ਅਸੀਂ ਆ ਗਏ ਤਾਂ ਨੁਹਾਰ ਬਦਲ ਜੂਗੀ, ਕਿਸ ਤਰ੍ਹਾਂ ਲੱਗ ਰਿਹਾ?
ਪਰ ਅਸੀਂ ਪਹਿਲਾਂ ਮੌਕਾ ਦਿੱਤਾ ਜੀ ਉਹਨਾਂ ਨੂੰ ਵੀ, ਅਸੀਂ ਉਹਨਾਂ ਨਾਲ ਤੁਰੇ।
ਹੂੰ
ਇੱਥੇ ਸਟੈਂਡ ਤੇ ਇੱਥੇ ਮੌਲਕ ਸਾਹਿਬ ਆਉਂਦੇ ਹੁੰਦੇ ਸੀ, ਉੱਥੋਂ ਇਹਨੂੰ ਸੱਦਣਾ ਜੀ, ਆਓ ਇੱਥੇ ਸਾਡੇ ਨਾਲ ਗੱਲ ਸੁਣੋ ਜੀ।
ਹੂੰ ਜਿੱਤ ਗਏ ਬਸ, ਕੋਈ ਕੰਮ ਨਹੀਂ ਹੋਇਆਗਾ।
ਜੋ ਜਿੱਤ ਗਏ ਬਸ ਮੁੜ ਕੇ ਨਹੀਂ ਹੋਇਆ ਜੀ।
ਇਹ ਕਹਿੰਦੇ ਜਦੋਂ ਮੁਲਕ ਜਿੱਤ ਗਏ ਤਾਂ ਉਦੋਂ ਬਾਅਦ ਕੋਈ ਕੰਮ ਨਹੀਂ ਹੋਇਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਇੱਥੇ ਡੱਕਾ ਨਹੀਂ, ਸਾਡੇ ਚੰਦ ਭਾਅ ਨੂੰ ਸੜਕ ਜਾਂਦੀ ਹੈ ਜੀ, ਅੱਧੀ ਛੱਡਤੀ ਉਹਨਾਂ ਨੇ, ਉਵੇਂ ਤੁਰੀ ਫਿਰਦੀ ਆ ਉਹ।
ਹਾਂਜੀ। ਹੂੰ ਹੂੰ
ਉਹ ਅੱਧੀ ਤੇ ਲੁੱਕ ਪਈ ਗਈ, ਅੱਧੀ ਤੇ ਨਹੀਂ ਪਈ। ਦੱਸੋ ਜੀ, ਇਹਦਾ ਕੋਈ ਕਾਰਨ ਹੈ ਜੀ?
ਬਿਲਕੁਲ।
ਜਾਂ ਤਾਂ ਸਾਰੀ ਬਣੇ ਧੁਰ ਤੋਂ ਧੁਰ ਲੈ ਕੇ, ਉਹ ਅੱਧੀ ਬਣ ਗਈ, ਅੱਧੀ ਨਹੀਂ ਬਣੀ, ਬਸ ਉਹੀ ਹੈ ਉਹ ਜੀ।
ਉਹ ਕਹਿੰਦੇ ਗ੍ਰਾਂਟ ਆ ਗਈ, ਹੌਲੀ ਹੌਲੀ ਬਣ ਜੂਗੀ।
ਹੌਲੀ ਹੌਲੀ ਕਿਉਂ ਹੀ ਗ੍ਰਾਂਟਾਂ ਤਾਂ ਖਾ ਗਈ ਇਹੋ 7 ਕਰੋੜ ਖਣੀ ਕਿੰਨੇ ਪੈਸੇ ਆਏ ਸੀ ਇਹਦੇ ਖਣੀ, ਬਹੁਤ ਪੈਸੇ ਆਏ ਸੀ।
ਉਹ ਤਾਂ ਕਹਿੰਦੇ ਸੀਵਰੇਜ ਦੀ ਵੀ ਗ੍ਰਾਂਟ ਆ ਗਈ, ਉਹ ਵੀ ਜਲਦੀ ਹੋ ਜੂਗਾ।
ਉਹ ਨਹੀਂ, ਉਹ ਛੱਕ ਗਈ ਸਾਰਾ ਕੁਛ ਆ ਗਿਆ, ਹੁਣ ਨਵੀਂ ਗ੍ਰਾਂਟਾਂ ਦਾ ਭਾਵੇਂ ਆ ਜਾਣਾ, ਹਾਂ ਪਤਾ ਲੱਗੂਗਾ ਜੀ।
ਉਹ ਤਾਂ ਹਜੇ ਨਵੀਆਂ ਪੈਣਗੀਆਂ, ਉਹਦਾ ਪਤਾ ਲੱਗੂਗਾ ਜੀ।
ਕੀ ਬਿਲਕੁਲ ਬਿਲਕੁਲ।
ਅਸੀਂ ਨਿੱਤ ਸ਼ਾਮ ਨੂੰ ਜਾਂਦੇ, ਉਖਲਾਂ ਦੇ ਵਿੱਚ ਦੀ ਜਾਂਦੇ ਹਾਂ ਜੀ। ਬਹੁਤ ਐਕਸੀਡੈਂਟ ਹੋਏ ਜੀ ਸੇਵੇ ਵਾਲੇ ਵੇਲੇ ਤੁਹਾਨੂੰ ਹਾਂਜੀ।
ਮੰਡੀ ਤਾਂ ਜੀ ਜ਼ੀਰੋ ਹੋ ਗਈ ਜੀ, jaito ਮੰਡੀ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੰਡੀ jaito ਜ਼ੀਰੋ ਹੋ ਗਈ ਜੀ। ਇੱਥੇ ਇੱਕ ਤਗੜਾ ਵਧੀਆ ਬਾਣੀਆਂ ਕੋਈ ਨਹੀਂ ਰਹਿ ਰਿਹਾ ਜੀ, ਸਭ ਮੂਵ ਹੋ ਗਏ ਜੀ।
ਹੂੰ
ਬਠਿੰਡਾ ਜਾਵੜਾ, ਕੋਈ ਭਗਤੇ ਜਾੜੇ, ਜਿੱਥੇ ਕਮਾਈ ਆ ਸਾਧਨ ਉੱਥੇ ਜਾਂਦਾ ਜੀ। ਇੱਥੇ ਮੰਡੀ 'ਚ ਕੌਣ ਹੈ, ਗਾਹਕ ਵੀ ਹੈ ਨਹੀਂ ਜੀ, ਨਾ ਚੰਦ ਭੰਨ ਨਾ ਕੋਈ ਸਰ ਕੋਠਿਆਂ ਜਿਹੜਾ ਜੀ ਗੋਨਿਆਂ ਨੇ ਜਾਂਦਾ।
ਹੂੰ
ਚੰਦ ਭੰਨ ਵੀ ਗੋਨੇ ਨੇ ਜਾਣਾ, ਬਰਕੰਦੀ ਬਿਸ਼ਨੰਦੀ ਸਭ ਬਠਿੰਡਾ ਜਾਂਦਾ। ਇੱਥੇ ਫਰੀਦਕੋਟ jaito ਹਲਕੇ 'ਚ ਹੈ ਹੀ ਕੁਛ ਨਹੀਂ ਜੀ। ਜਾਊ ਮੈਂ ਲੀਡਰਾਂ ਕਰਕੇ ਫੇਲ ਆ ਜੀ।
ਕਿਹਦੇ ਕਰਕੇ ਹੋ ਗਈ? ਲੀਡਰਾਂ ਕਰਕੇ ਹੋ ਗਈ? ਬਿਲਕੁਲ।
ਹਾਂ ਜੀ, ਲੀਡਰਾਂ ਨੇ jaito ਮੰਡੀ ਤਬਾਹ ਕਰਤੀ। ਇੱਕ ਨੰਬਰ ਦੀ ਮੰਡੀ ਸੀ ਤੇ ਜ਼ੀਰੋ ਹੋ ਗਈ।
ਜ਼ੀਰੋ ਹੋ ਗਈ। ਕੀ ਦਿੱਕਤ ਆ ਰਹੀ ਹੈ ਕੀ?
ਆ ਜਿਹੜੀ ਆ ਬਾਈ ਜੀ ਕਹਿ ਕੇ ਹਟੇ ਵੀ ਸੜਕ, ਇਹ ਸੜਕ ਬਣੀ ਮਸਾਂ ਜੀ, ਉਹ ਵੀ ਅੱਧੀ ਬਣੀ ਹੈ ਜੀ।
ਹੂੰ ਹੂੰ
ਠੀਕ ਹੈ ਜੀ। ਆ ਫਿਰ ਪਾਣੀ ਦੀ ਸਮੱਸਿਆ ਪੂਰੀ ਹੈ ਜੀ ਮੰਡੀ 'ਚ, ਚਾਰ ਚੁਫੇਰੇ ਖੜ ਜਾਂਦਾ, ਮਾੜਾ ਜਿਹਾ ਮੀਂਹ ਪੈ ਜੇ ਚਾਰ ਚੁਫੇਰੇ ਪਾਣੀ ਖੜ ਜਾਂਦਾ ਜੀ।
ਹੂੰ ਪਾਣੀ ਖੜ ਜਾਂਦਾ ਹੈ।
ਹਾਂਜੀ ਹਾਂਜੀ।
ਲੋਕਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਵੀ ਕਿਹੜਾ ਜਿਹੜਾ ਹੈਗਾ ਉਮੀਦਵਾਰ ਜਿੱਤੂਗਾ?
ਇਹ ਤਾਂ ਜੀ ਹੁਣ ਉਹਨਾਂ ਦੀ ਕਿਸਮਤ ਹੈ ਜੀ।
ਕਿਸਮਤ ਹੈ।
ਹਾਂ ਜੀ, ਕਿਸਮਤ ਹੈ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਇਹ ਤਾਂ ਇਹ ਕਹਿੰਦੇ ਵੀ ਉਹਨਾਂ ਦੀ ਕਿਸਮਤ ਹੈ। ਬਾਈ ਜੀ, ਕਿਸ ਤਰ੍ਹਾਂ ਲੱਗ ਰਿਹਾ ਵੀ ਕਿਹੋ ਜਿਹੀ ਕਿਸਮਤ ਹੈਗੀ ਉਹਨਾਂ ਦੀ?
ਕਿਸਮਤ ਦਾ ਦੇਖੋ ਜੀ ਵੀ ਲੋਕਾਂ ਨੇ ਬਣਾਉਣਾ ਜੀ।
ਹੂੰ
ਠੀਕ ਹੈ ਜੀ। ਜਿਵੇਂ ਹੁਣ ਪਹਿਲਾਂ ਪਿਛਲੀ ਵਾਰੀ ਝਾੜੂ ਸਰਕਾਰ ਦੇ ਵਿੱਚ ਆਮ ਤੋਂ ਆਮ ਜਿਹੜੇ ਬੰਦੇ ਸੀ ਉਹ ਐਮਐਲਏ ਬਣ ਗਏ ਜੀ।
ਬਿਲਕੁਲ।
ਵੱਡੇ ਵੱਡੇ ਲੀਡਰ ਸੁਖਬੀਰ ਬਾਦਲ ਵਰਗੇ, ਖੁਦ ਪ੍ਰਕਾਸ਼ ਸਿੰਘ ਬਾਦਲ ਵਰਗੇ ਵੀ ਹਾਰ ਗਏ ਜੀ।
ਹੂੰ
ਠੀਕ ਹੈ ਜੀ। ਇਹਦਾ ਲੋਕਾਂ ਨੇ ਬਣਾਉਣਾ ਜੀ। ਲੋਕਾਂ ਦਾ ਜਿੱਧਰ ਰੁਝਾਨ ਹੋ ਗਿਆ ਉਹ ਬੰਦੇ ਨੇ ਐਮਪੀ ਬਣ ਜਾਣਾ ਜੀ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ।
ਐ ਨਹੀਂ ਲੱਗਦਾ ਵੀ ਜਿਹੜੇ ਕੰਮ ਵਧੀਆ ਕਰਨਗੇ ਉਹਨੂੰ ਮੌਕਾ ਦੇਣਾ ਚਾਹੀਦਾ ਹੈਗਾ?
ਮੌਕਾ ਤਾਂ ਉਸੇ ਨੂੰ ਦੇਣਾ ਚਾਹੀਦਾ।
ਕੰਮ ਤਾਂ ਹੁਣ ਵਧੀਆ, ਇਦੋਂ ਪਹਿਲਾਂ ਤਾਂ ਕਿਸੇ ਨੇ ਵੀ ਨਹੀਂ ਕੀਤਾ ਜੀ।
ਕਿਸੇ
ਸਾਰੇ ਵਾਅਦੇ ਹੀ ਕਰਦੇ ਆ ਜੀ, ਨਿਭਾਉਂਦਾ ਕੋਈ ਨਹੀਂ ਗਾ ਜੀ।
ਬਿਲਕੁਲ।
ਠੀਕ ਹੈ ਜੀ। ਸਾਰੇ ਵਾਅਦੇ ਕਰਕੇ ਵਾਅਦੇ ਅਨੁਸਾਰ ਦਿੰਦੇ। ਹੁਣ bhagwant ਮਾਨ, ਪਹਿਲੀ ਗੱਲ ਤਾਂ ਜੀ ਇਹ ਆ, bhagwantmaan ਜੀ ਨੇ ਵਾਅਦੇ ਕੀਤੇ ਸੀਗੇ ਵੀ 1000 ਰੁਪਿਆ ਲੇਡੀਜ਼ ਦੇ ਖਾਤੇ ਆਊਗਾ ਜੀ।
ਆਊਗਾ।
2.5 ਸਾਲ ਹੋ ਗਏ ਜੀ, ਨਹੀਂ ਆਇਆ।
ਬਿਲਕੁਲ।
ਮਗਰਲੇ ਲਾਸਟ ਤੇ 2027 ਦੇ ਵਿੱਚ ਇਲੈਕਸ਼ਨ ਹੋਣਾ, ਜੇ 2026 ਦੇ ਵਿੱਚ 27 ਦੇ ਦਰਮਿਆਨ ਇੱਕ ਸਾਲ ਉਹਨਾਂ ਨੇ 1000 ਰੁਪਿਆ ਦੇਤਾ, ਕੀ ਉਹਦੇ ਨਾਲ ਵੀ ਜਿਹੜੇ ਆ ਵੀ ਉਹ ਵਾਅਦਾ ਪੂਰਾ ਹੋ ਜਾਊਗਾ ਜੀ?
ਹੂੰ
ਉਹ ਤਾਂ ਸਿਰਫ ਇੱਕ ਵੋਟਾਂ ਲੈਣ ਦਾ ਉਹਨਾਂ ਦਾ ਹੋਊਗਾ ਜੀ ਵੀ ਵੋਟਾਂ ਲੈ ਲਾਂਗੇ ਹੁਣ 1000 ਰੁਪਿਆ ਬੁੜੀਆਂ ਨੂੰ ਦੇ ਕੇ ਜੀ।
ਹੂੰ
ਠੀਕ ਹੈ ਜੀ। ਕੋਈ ਵੀ ਏਦਾਂ ਕਹਿੰਦੇ ਆ ਵੀ ਵਾਅਦੇ ਕਰਦੇ ਆ ਪਰ ਵਾਅਦੇ ਨਿਭਾਉਂਦੇ ਨਹੀਂਗੇ ਜੀ, ਸਿਰਫ ਲਾਰਿਆਂ ਦੇ ਵਿੱਚ ਆਪਦਾ ਟਾਈਮ ਟਪਾ ਜਾਂਦੇ ਆ ਜੀ।
ਉਹ ਤਾਂ bhagwantmaan ਇਹੀ ਕਹਿੰਦੇ ਵੀ ਅਸੀਂ 13 ਸੀਟਾਂ ਦੀਆਂ 13 ਸੀਟਾਂ ਲਵਾਂਗੇ ਅਸੀਂ। ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਐਂ ਤਾਂ ਸਾਰੇ ਕਹਿੰਦੇ ਆ ਜੀ, ਐਂ ਤਾਂ ਸਾਰੇ ਕਹਿੰਦੇ ਆ ਜੀ ਵੀ 13-0, bhagwantmaan ਜੀ ਕਹਿੰਦੇ 13-0 ਦਾ ਕਰ ਦਿਓ ਫਰਕ, ਲੋਕਾਂ ਨੂੰ ਕਹਿ ਰਿਹਾ ਜੀ।
13 ਜੀ। ਹੂੰ ਬਿਲਕੁਲ ਬਿਲਕੁਲ।
ਪਰ ਐਂ ਵੀ ਦੱਸਣਾ ਵੀ ਜਿਹੜੇ ਅਸੀਂ 2-2.5 ਸਾਲ ਲੰਘਾਤੇ ਆ ਵੀ ਉਹਦੇ ਮੁਤਾਬਕ ਅਸੀਂ ਕੀ ਇਹ ਲੋਕਾਂ ਨੂੰ ਸਹੀ ਕਹਿ ਰਹੇ ਆ? ਉਹਨਾਂ ਦੇ ਇਹ ਕਹਿਣਾ ਬਣਦਾ ਵੀ ਪਹਿਲਾਂ ਵਾਲੇ ਤਾਂ ਅਸੀਂ ਵੀ ਵਾਅਦੇ ਕੀਤੇ ਸੋ ਤਾਂ ਪੂਰਾ ਨਹੀਂ ਕੀਤੇ, ਹੁਣ ਕਿਹੜੇ ਮੂੰਹ ਨਾਲ ਲੋਕਾਂ ਨੂੰ ਕਹਿ ਰਿਹਾ ਵੀ 13-0 ਦਾ ਅੰਤਰ ਕਰ ਦਿਓ ਜੀ।
ਹੂੰ ਬਿਲਕੁਲ।
ਠੀਕ ਹੈ ਜੀ।
ਹੁਣ ਦੇਖਣਾ ਇਹ ਹੋਊਗਾ ਕਿ ਲੋਕ ਜਿਹੜਾ ਹੈਗਾ ਕਿਸ ਜਿਹੜਾ ਹੈਗਾ ਉਮੀਦਵਾਰ ਨੂੰ ਫਤਵਾ ਦਿੰਦੇ ਆ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾਮੈਨ ਲੱਕੀ ਸ਼ਰਮਾ ਨਾਲ ਵਿਪਨ ਗੋਇਲ, INDIA NEWS।